ਵੀਰੋ, ਅੱਜ ਸਾਡੀ ਫਿਲਮ ਚਮਾਰ ਸਾਬ ਦਾ ਪਹਿਲਾ ਸ਼ੋਅ ਸੀ ਤੇ ਬੜਾ ਵਧੀਆ ਸ਼ੋਅ। ਕੱਲਾ ਕੱਲਾ ਬੰਦਾ ਵੇਖ ਕੇ ਮੈਨੂੰ ਕਹਿੰਦਾ ਬੜੀ ਵਧੀਆ ਫਿਲਮ, ਮੇਰਾ ਧੰਨਵਾਦ ਕੀਤਾ। ਇਹਨੂੰ ਕਹਿੰਦੇ ਆ ਫਿਲਮਾਂ ਦੇ ਕਲਾਕਾਰੀ। ਉਹ ਦੂਜੇ ਪਾਸੇ ਨਚਾਰਾਂ ਭੰਡਾਂ ਨੇ ਇੱਕ ਫਿਲਮ ਬਣਾਈ ਅਕਾਲ, ਜਿਨ੍ਹਾਂ ਨੂੰ ਦਸਾਂ ਗੁਰੂਆਂ ਦੇ ਨਾਂ ਨਹੀਂ ਆਉਂਦੇ, ਪੰਜਾਂ ਪਿਆਰਿਆਂ ਦੇ ਨਾਂ ਨਹੀਂ ਆਉਂਦੇ, ਚਾਰ ਸਾਹਿਬਜ਼ਾਦਿਆਂ ਦੇ ਨਾਂ ਨਹੀਂ ਆਉਂਦੇ, ਉਹ ਸਿੱਖ ਧਰਮ ਤੇ ਫਿਲਮਾਂ ਬਣਾਉਣ ਲੱਗ ਪਏ। ਫੇਰ ਉਹਨਾਂ ਕੀਤਾ ਕੀ ਹੋਇਆ, ਤੁਹਾਨੂੰ ਮੈਂ ਸੋਸ਼ਲ ਮੀਡੀਆ ਦਾ ਬਲੰਡਰ ਦੱਸਦਾ ਆ। ਹੁਣ ਮੈਂ ਤੇ ਫਿਲਮੀ ਬੰਦਾ, ਫਿਲਮ ਲਾਈਨ ਦਾ ਬੰਦਾ, ਹਰ ਬੰਦੇ ਨੇ ਮੇਰੀ ਜਾਣ ਪਛਾਣ। ਉਹ ਮੈਨੂੰ ਬੰਬਿਓਂ ਵੀ, ਚੰਡੀਗੜ੍ਹੋਂ ਵੀ, ਅੰਮ੍ਰਿਤਸਰੋਂ ਵੀ, ਥਾਂ ਥਾਂ ਤੋਂ ਫੋਨ ਆਏ ਵੀ ਭਾ ਭਰਾ ਕੋਈ ਇਸ ਫਿਲਮ ਨੂੰ ਵੇਖਣ ਨਹੀਂ ਜਾ ਰਿਹਾ। ਮੈਂ ਕਿਹਾ ਵੀ ਮੇਰੇ ਸੋਸ਼ਲ ਮੀਡੀਆ ਤੇ ਇੰਨਾ ਰੌਲਾ ਕਿਉਂ ਪੈ ਰਿਹਾ? ਉਹ ਮੈਨੂੰ ਦੱਸਿਆ ਕਿਸੇ ਨੇ, ਹਰ ਕਿਸੇ ਨੇ ਦੱਸਿਆ, ਹਰ ਕੋਈ ਇਹ ਕਹਿੰਦਾ ਭਾਈ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਜਿਹੜੇ ਵਿਰੋਧ ਕਰਨ ਵਾਲੇ ਉਹ ਵੀ ਭਾੜੇ ਦੇ ਲਏ ਹੋਏ, ਉਹ ਵੀ ਭਾੜੇ ਵਾਲੇ ਆ, ਤੇ ਜਿਹੜੇ ਸਪੋਰਟ ਕਰਨ ਵਾਸਤੇ ਵੀ ਫਿਲਮ ਵਧੀਆ ਵਧੀਆ ਵਧੀਆ, ਉਹ ਵੀ ਭਾੜੇ ਵਾਲੇ। ਆਮ ਬੰਦਾ ਕੋਈ ਫਿਲਮ ਦੇਖਣ ਨਹੀਂ ਜਾ ਰਿਹਾ। ਲੋਕਾਂ ਨੂੰ ਪਤਾ ਆ ਵੀ ਇਹ ਕਿਹੋ ਜਿਹੀ ਫਿਲਮ ਬਣਾਉਣਗੇ, ਕਿਸ ਕੈਟਾਗਰੀ ਦੇ ਬੰਦੇ ਆ ਇਹ ਨਚਾਰ ਤੇ ਭੰਡ। ਕੋਈ ਫਿਲਮ ਦੇਖਣ ਨਹੀਂ ਜਾ ਰਿਹਾ। ਸਿਰਫ ਇਹਨਾਂ ਨੇ ਭਾੜੇ ਦੇ ਵਿਰੋਧੀ ਤੇ ਭਾੜੇ ਦੇ ਸਪੋਰਟਰ ਲੈ ਕੇ ਤੇ ਸੋਸ਼ਲ ਮੀਡੀਆ ਤੇ ਰੌਲਾ ਪਾਇਆ ਵੀ ਪੈਸੇ ਕਮਾ ਲਈਏ, ਪੈਸੇ ਕਮਾ ਲਈਏ, ਪੈਸੇ ਕਮਾ ਲਈਏ। ਵੀਰੋ, ਇੱਕ ਗੱਲ ਯਾਦ ਰੱਖਿਓ, ਜੇ ਸੱਚੇ ਸਿੱਖ ਆ, ਜੇ ਸੱਚੇ ਦਿਲੋਂ ਆਪਣੇ ਆਪ ਨੂੰ ਸਿੱਖ ਮੰਨਦੇ ਆ ਨਾ, ਤੇ ਸਿੱਖ ਧਰਮ ਨੂੰ ਬਚਾਉਣਾ ਵੀ ਸਾਡਾ ਫਰਜ਼ ਆ। ਇਹਨਾਂ ਨਚਾਰਾਂ ਭੰਡਾਂ ਨੇ ਪੰਜਾਬ ਦੇ ਕਲਚਰ ਦਾ ਬੇੜਾ ਗਰਕ ਕਰਤਾ। ਹੁਣ ਕੀ ਇਹ ਸਿੱਖ ਧਰਮ ਦੇ ਫਿਲਮਾਂ ਬਣਾ ਕੇ ਤੇ ਸਿੱਖ ਧਰਮ ਨੂੰ ਕਿਹੋ ਜਿਹਾ ਪੇਸ਼ ਕਰਨਗੇ, ਖੁਦ ਸੋਚੋ। ਸਿੱਖ ਧਰਮ ਬਹੁਤ ਮਹਾਨ ਆ, ਫਿਲਮਾਂ ਬਣਨ, ਮੈਂ ਇਹ ਨਹੀਂ ਕਹਿੰਦਾ ਫਿਲਮਾਂ ਨਾ ਬਣਨ, ਪਰ ਭਾਈ ਇਹਦੇ ਵਾਸਤੇ ਸਟੱਡੀ ਹੋਵੇ, ਕੋਈ ਸ਼ਾਮ ਬੈਨਗਲ, ਕੋਈ ਸੰਜੇ ਲੀਲਾ ਬੰਸਾਲੀ, ਕੋਈ ਇਸ ਟਾਈਪ ਦੇ ਜਿਹੜੇ ਡਾਇਰੈਕਟਰ ਆ, ਫਿਲਮ ਮੇਕਰ ਆ, ਉਹ ਬਣਾਉਣ, ਜਿਹੜੇ ਫਿਲਮ ਦੇ ਦੋ ਤਿੰਨ ਸਾਲ ਸਟੱਡੀ ਕਰਦੇ ਆ, ਹਰ ਚੀਜ਼ ਨੂੰ ਵੇਖਦੇ ਆ। ਹੁਣ ਕੋਈ ਚੰਗਾ ਡਾਇਰੈਕਟਰ ਫਿਲਮ ਬਣਾਊਗਾ ਸਿੱਖ ਇਤਿਹਾਸ ਤੇ, ਉਹ ਸਾਬਤ ਸੂਰਤ ਮੁੰਡਾ ਲਊਗਾ, ਸਿੱਖ ਮੁੰਡਾ ਲਊਗਾ, ਉਹਨੂੰ ਉਹ ਡਿਵੈਲਪ ਕਰੂਗਾ, ਉਹ 'ਤੇ ਮਿਹਨਤ ਕਰੂਗਾ। ਇਹਨਾਂ ਨੇ ਨਕਲੀ ਦਾੜੀਆਂ ਲਾ ਲੀਆਂ ਵੀ ਹੀਰੋ ਅਸੀਂ ਹੋਣਾ, ਆਪਣੇ ਬੱਚੇ ਹੀ ਦੇਖਣ, ਸਾਡੇ ਬੱਚੇ ਹੀਰੋ ਬਣਨ।
ਇਹ ਬੀੜੀਆਂ ਸਿਗਰਟਾਂ ਪੂਲਿਪ ਗੈਂਗ ਇਹ ਨਹੀਂ ਸਿੱਖ ਧਰਮ ਨਾਲ ਇਨਸਾਫ ਕਰ ਸਕਦਾ ਵੀਰੋ। ਤੇ ਸਾਡੀ ਫਿਲਮ ਚਮਾਰ ਸਾਹਿਬ ਦਾ ਅੱਜ ਪਹਿਲਾ ਸ਼ੋਅ ਲੱਗਾ, ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ, ਹਰ ਪਾਸੇ ਚਮਾਰ ਸਾਹਿਬ ਚਮਾਰ ਸਾਹਿਬ ਹੀ ਹੋਣੀ ਆ ਆਉਣ ਵਾਲੇ ਪੰਦਰਾਂ ਵੀਹਾਂ ਦਿਨਾਂ 'ਚ। ਵੀਰੋ ਕਲਾਕਾਰੀ ਕੀਤੀ ਆ, ਕਲਾਕਾਰੀ ਕੋਈ ਮਜ਼ਾਕ ਨਹੀਂ। ਤੇ ਵਾਅਦਾ ਕਰਦਾ ਆ ਚੰਗੀਆਂ ਫਿਲਮਾਂ ਬਣਾਵਾਂਗੇ ਪੰਜਾਬ 'ਚ, ਵਧੀਆ ਫਿਲਮਾਂ ਬਣਾਵਾਂਗੇ ਜਿਹੜਾ ਲੋਕੀ ਖੁਦ ਕਹਿਣਗੇ ਇਹ ਫਿਲਮ। ਖੁਦ ਲੋਕਾਂ ਨੇ ਮੈਨੂੰ ਕੋਲ ਆਇਆ ਕਿਹਾ, ਮੈਨੂੰ ਤੇ ਮੇਰੀ ਟੀਮ ਨੂੰ, ਕਿ ਬਹੁਤ ਸੋਹਣੀ ਫਿਲਮ, ਬਹੁਤ ਸੋਹਣੀ ਫਿਲਮ, ਬਹੁਤ ਸੋਹਣੀ ਫਿਲਮ। ਇਹ ਨਚਾਰ ਭੰਡ ਮਾੜੀਆਂ ਚੀਜ਼ਾਂ ਵਿਖਾ ਕੇ ਬਾਅਦ ਚ ਪੱਚੀ ਪੱਚੀ ਬਾਉਂਸਰ ਰੱਖੀ ਫਿਰਦੇ, ਸਾਨੂੰ ਕੁੱਟਣਾ ਪਵੇ। ਇਹੋ ਜਿਹਾ ਕੰਮ ਨਹੀਂ ਕਰਾਂਗੇ ਵੀਰੋ, ਕਲਾਕਾਰਾਂ ਕਲਾਕਾਰ ਬਣ ਕੇ ਰਵਾਂਗੇ। ਤੇ ਜਰੂਰ ਵੀਰੋ ਆਪਣੀ ਫਿਲਮ ਚਮਾਰ ਸਾਹਿਬ ਜਿਹੜਾ ਵੀ ਬੰਦਾ ਦੇਖਣਾ ਚਾਹੁੰਦਾ ਆ, ਸਾਡੀ ਟੀਮ ਨਾਲ ਕੰਟੈਕਟ ਕਰੇ, ਨੰਬਰ ਪਾਤੇ ਆ, ਤੇ ਅਸੀਂ ਆਪਣੀ ਟੀਮ ਨਾਲ ਪ੍ਰੋਜੈਕਟਰ ਲੈ ਕੇ ਫਿਲਮ ਲੈ ਕੇ ਤੁਹਾਡੇ ਕੋਲ ਪਹੁੰਚ ਜਾਵਾਂਗੇ। ਜੋ ਤੁਸੀਂ ਮਾਣ ਸਤਿਕਾਰ ਕਰਨਾ ਹੋਇਆ ਕਰ ਦਿਓ, ਕੋਈ ਗੱਲ ਨਹੀਂ। ਧੰਨਵਾਦ ਵੀਰੋ, ਧੰਨਵਾਦ, ਬਹੁਤ ਬਹੁਤ ਧੰਨਵਾਦ।